ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜਿਹੜੀ ਵੀਡੀਓ ਹੈਗੀ, ਉਹ ਨੌਜਵਾਨ ਮੁੰਡੇ ਕੁੜੀਆਂ ਲਈ ਖੁਸ਼ਖਬਰੀ ਵਾਲੀ ਗੱਲ ਹੈ, ਜਿਹੜੇ ਪੀ ਟੈਟ ਜਾਂ ਸੀ ਟੈਟ ਪਾਸ ਨੇ, ਠੀਕ ਹੈ ਜੀ, ਤਾਂ ਉਹਨਾਂ ਲਈ ਭਰਤੀ ਆ ਚੁੱਕੀ ਹੈ ਜੀ। PGT, TGT ਔਰ PRT recruitment 2024-25, army public school Patiala, Sangrur ਅਤੇ ਅੰਬਾਲਾ ਵਿੱਚ ਰੈਗੂਲਰ ਅਸਾਮੀਆਂ 'ਤੇ ਭਰਤੀ ਆਈ ਹੈ ਜੀ, ਠੀਕ ਹੈ। ਜਿਹੜੇ ਮੇਰੇ ਦੋਸਤ, ਭੈਣ ਭਰਾ ਪੀ ਟੈਟ ਤੇ ਸੀ ਟੈਟ ਪਾਸ ਨੇ, ਉਹਨਾਂ ਲਈ ਖੁਸ਼ਖਬਰੀ ਵਾਲੀ ਗੱਲ ਹੈ। ਆਰਮੀ ਪਬਲਿਕ ਭਾਵ APS ਜਿਹੜੇ ਸਕੂਲਸ ਹੁੰਦੇ ਆ, ਉਹਨਾਂ ਵਿੱਚ ਭਰਤੀ ਆਈ ਹੈ। ਤੇ ਆਪਾਂ ਨੂੰ ਪਤਾ ਵੀ ਜਿਹੜੇ ਇਹ ਪਬਲਿਕ ਸਕੂਲ ਹੁੰਦੇ ਆ, ਆਰਮੀ ਪਬਲਿਕ, ਇਹ ਸੈਂਟਰ ਦੇ ਹੁੰਦੇ ਆ ਤੇ ਸੈਂਟਰ ਦੀ ਜਿਹੜੀ ਸੈਲਰੀ ਹੈ, ਉਹ ਆਪਣੇ ਨਾਲੋਂ, ਪੰਜਾਬ ਨਾਲੋਂ ਕਾਫੀ ਹੱਦ ਤੱਕ ਉਹਨਾਂ ਦਾ ਫਰਕ ਹੈ, ਠੀਕ ਹੈ ਜੀ, ਕਿਉਂਕਿ ਇਹਨਾਂ ਦੀ ਜਲਦੀ ਜਿਹੜੀ ਜੁਆਇਨਿੰਗ ਹੋਣ ਤੋਂ ਬਾਅਦ ਹੀ ਜਿਹੜੀ ਤਕਰੀਬਨ ਸੈਲਰੀ ਉਹ 45,000 ਤੋਂ ਪਲੱਸ ਹੁੰਦੀ ਹੈ, ਠੀਕ ਹੈ ਜੀ। ਤਾਂ ਕੀ ਹੈ ਜੀ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ, ਕਿੰਨੀਆਂ ਪੋਸਟਾਂ ਆਈਆਂ ਜੀ, ਕਿਹੜੀਆਂ ਕਿਹੜੀਆਂ ਪੋਸਟਾਂ ਆਈਆਂ। ਕਿਰਪਾ ਕਰਕੇ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ। Teaching opportunity at Army Public Schools. Army Public Schools in Ambala Cantt, Patiala and Sangrur are renowned for their commitment to provide quality education, ਠੀਕ ਹੈ ਜੀ, are currently seeking passionate and dedicated educator, ਠੀਕ ਹੈ ਜੀ, esteemed teaching faculty. If you are a qualified teacher with a strong desire to make a positive impact on young minds, we encourage you to explore these exciting career opportunity. ਤਾਂ ਇਹਨਾਂ ਨੇ ਦੱਸਿਆ ਵੀ ਜੇਕਰ ਤੁਹਾਡੇ ਮਨ ਦੇ ਵਿੱਚ ਜਾਂ ਤੁਸੀਂ ਇੱਕ ਆਪਣੇ ਆਪ ਦੀ ਕਾਬਲੀਅਤ ਰੱਖਦੇ ਹੋ, ਤਾਂ ਤੁਹਾਡੇ ਵਾਸਤੇ ਇੱਕ ਵਧੀਆ ਮੌਕਾ ਹੈ ਕਿ ਤੁਸੀਂ ਆਪਣੀ ਕਾਬਲੀਅਤ ਨੂੰ ਪੇਸ਼ ਕਰ ਸਕਦੇ ਹੋ, ਠੀਕ ਹੈ ਜੀ। ਆਰਮੀ ਪਬਲਿਕ ਸਕੂਲਾਂ ਦੇ ਵਿੱਚ ਜਿਹੜੀਆਂ ਪੋਸਟਾਂ ਉਹ ਆਈਆਂ ਹੋਈਆਂ। ਤਿੰਨ ਕੈਟਾਗਰੀ ਇਹਨਾਂ ਨੇ ਰੱਖੀ ਹੋਈ ਜੀ: PGT English, physics, painting, informatic practice, physical education। ਇਹਨਾਂ ਸਾਰਿਆਂ ਦੇ ਵਿੱਚ ਜਿਹੜੀਆਂ ਉਹ ਪੋਸਟਾਂ ਉਹ ਆਈਆਂ ਹੋਈਆਂ। ਦੂਸਰਾ ਜੀ TGT English, science, social science, mathematics, Hindi, dance, computer science ਤੇ ਲਾਸਟ ਹੈ ਆਪਣੇ ਕੋਲੇ PRT। ਇਹ ਚਾਰ ਪੋਜੀਸ਼ਨਸ, ਠੀਕ ਹੈ ਜੀ, ਇਹਨਾਂ ਦੀ ਆਈਆਂ ਨੇ। ਤਾਂ ਜੇਕਰ ਐਲੀਜੀਬਿਲਟੀ ਦੀ ਗੱਲ ਕਰ ਲਈਏ ਤਾਂ to be considered for these positions, candidates must meet the following criteria. ਸਭ ਤੋਂ ਪਹਿਲਾਂ ਫਰੈਸ਼ ਕੈਂਡੀਡੇਟਸ ਨੇ ਜੀ, ਨੋ ਐਕਸਪੀਰੀਅੰਸ ਦੀ ਲੋੜ ਨਹੀਂ, ਠੀਕ ਹੈ ਜੀ। ਬਿਲੋ 40 ਹੋਣੇ ਚਾਹੀਦੀ ਹੈ ਈਅਰ ਏਜ ਆਫ 1 ਅਪ੍ਰੈਲ 2025 ਤੋਂ, ਠੀਕ ਹੈ ਜੀ। ਐਕਸਪੀਰੀਅੰਸ ਕੈਂਡੀਡੇਟਸ ਬਿਲੋ 57 ਹੈ, ਜਿਹੜਾ ਭਾਵ 75 ਤੋਂ, ਸੌਰੀ, 57 ਤੋਂ ਘੱਟ ਹੋਣੇ ਚਾਹੀਦੇ ਹੈ। ਐਕਸਪੀਰੀਅੰਸ ਜਿਹੜਾ ਇਨਕਲੂਡ ਹੋਊਗਾ, ਐਕਸ ਸਰਵਿਸਮੈਨ ਵੀ ਇਹਦੇ। ਉਸੇ ਤਰ੍ਹਾਂ 1 ਅਪ੍ਰੈਲ 2025। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ, candidate must possesses the necessary of academic qualification as per CBSE bylaws of the respective positions, ਭਾਵ ਉਹ CBSE ਦਾ ਸਿਲੇਬਸ ਵੀ ਪੜ੍ਹਿਆ ਹੋਣਾ ਚਾਹੀਦਾ ਤੇ ਉਹਦੀ ਜਿਹੜੀ ਮਹਾਰਤ ਵੀ ਹੋਣੀ ਚਾਹੀਦੀ ਹੈ, ਆਪ ਵੀ ਜਿਹੜਾ CBSE ਦੀ ਨੌਲੇਜ ਰੱਖਦਾ ਹੋਵੇ, ਠੀਕ ਹੈ ਜੀ। For details information, please visit the school website apsambala.education.in ਤੇ ਉੱਪਰ ਤੁਸੀਂ ਸਰਚ ਕਰ ਸਕਦੇ ਹੋ ਜਾ ਕੇ।
ਠੀਕ ਹੈ ਜੀ। ਆਹ ਐਪਲੀਕੇਸ਼ਨ ਜਿਹੜਾ ਪ੍ਰੋਸੈਸ ਆ ਗਿਆ ਵੀ ਕਿਸ ਤਰ੍ਹਾਂ ਜਿਹੜੀ ਤੁਸੀਂ ਐਪਲੀਕੇਸ਼ਨ ਨੂੰ ਪ੍ਰੋਸੈਸ ਕਰ ਸਕਦੇ ਹੋ। ਠੀਕ ਹੈ ਜੀ। Obtained application fill form, download the prescribed application form from the school website। ਇਹ ਤੋਂ ਤੁਸੀਂ ਆਪਣਾ ਜਿਹੜਾ ਫਾਰਮ ਆ ਉਹ ਡਾਊਨਲੋਡ ਕਰ ਸਕਦੇ ਹੋ। Fill application form, fill out a separate application from each positions you are applying for, PGT, TGT। ਵੱਖਰਾ ਵੱਖਰਾ ਜਿਹੜਾ ਉਹ ਫਾਰਮ ਭਰਿਆ ਜਾਣਾ। ਤੁਸੀਂ PGT ਲਈ ਅਪਲਾਈ ਕਰ ਰਹੇ ਹੋ, TGT ਲਈ ਕਰ ਰਹੇ ਹੋ ਜਾਂ PRT ਲਈ ਅਪਲਾਈ ਕਰ ਰਹੇ ਹੋ। ਅਤੇ ਜੇਕਰ ਪੇ ਰਜਿਸਟ੍ਰੇਸ਼ਨ ਫੀ ਦੀ ਗੱਲ ਕਰੀਏ ਤਾਂ submit demand draft of rupees 2000, sorry, 250, ਭਾਵ 250 ਰੁਪਏ ਦਾ ਜਿਹੜਾ ਡਰਾਫਟ ਹੈ ਉਹ ਤੁਹਾਨੂੰ ਕਟਵਾਉਣਾ ਪਊਗਾ ਰਜਿਸਟ੍ਰੇਸ਼ਨ ਵਾਸਤੇ। Applicable payable for Army Public School, Ambala Cantt। ਇਸ ਤੋਂ ਬਾਅਦ ਸਬਮਿਟ ਐਪਲੀਕੇਸ਼ਨ ਹੈ। Send the completed application form along with attested copies of all necessary documents, certificate, mark sheet, degree, etcetera to the following address। ਇਹਨਾਂ ਦੇ ਉੱਪਰ ਤੁਸੀਂ ਜਿਹੜਾ ਸਾਰਾ ਆਪਣੇ ਜਿੰਨੇ ਵੀ ਡਾਕੂਮੈਂਟ ਬਣਦੇ ਆ, ਤੁਹਾਡੇ ਤੋਂ ਮੰਗੇ ਗਏ ਆ, ਉਹ ਤੁਸੀਂ ਇਹਦੇ 'ਤੇ ਪੋਸਟ ਕਰਨੇ ਆ। Principal, Army Public School, Ambala Cantt ਦੇ ਉੱਪਰ, 90 ਅਲੈਗਜ਼ੈਂਡਰਾ ਰੋਡ, ਅੰਬਾਲਾ ਕੈਂਟ। ਠੀਕ ਹੈ ਜੀ। ਇਹਦੇ ਉੱਪਰ ਤੁਸੀਂ ਸਾਰੇ ਜਿਹੜੇ ਆਪਣਾ ਭੇਜ ਸਕਦੇ ਹੋ ਬਾਈ ਡਾਕ। ਐਪਲੀਕੇਸ਼ਨ ਡਿਟੇਲ ਜਿਹੜੇ ਡੈਡਲਾਈਨ ਦਿੱਤੀ ਹੈ 10 ਜਨਵਰੀ 2025, ਭਾਵ ਲਾਸਟ ਜਿਹੜੀ ਹੋਊਗੀ ਅਕੈਡਮਿਕ ਸੈਸ਼ਨ 25-26 ਲਈ ਜਿਹੜੇ ਉਹ ਮੰਗ ਕਰ ਰਹੇ ਆ। ਬਾਕੀ ਸਾਰੀ ਜਿਹੜੀ ਡਿਟੇਲ ਕੁਛ ਕੁ ਇਹਨਾਂ ਨੇ ਦਿੱਤੀ ਹੋਈ ਹੈ। ਤੁਸੀਂ ਜਿਹੜੇ ਹੁਣ CTET ਜਾਂ PTET ਤੁਸੀਂ ਪਾਸ ਹੋਣੇ ਚਾਹੀਦੇ ਹੋ। ਠੀਕ ਹੈ ਜੀ। ਵਿਦ ਅ ਮਿਨੀਮਮ ਆਫ 60% ਜਿਹੜੇ ਨੰਬਰ ਤੁਹਾਡੇ ਹੋਣੇ ਚਾਹੀਦੇ ਆ TGT ਤੇ PTG ਵਾਸਤੇ। ਠੀਕ ਹੈ ਜੀ। ਬਾਕੀ ਡਿਟੇਲ ਤੁਸੀਂ ਦੇਖ ਹੀ ਸਕਦੇ ਹੋ। ਠੀਕ ਹੈ ਜੀ। ਆਹ ਜਿਹੜਾ ਲਾਸਟ ਦੇ ਉੱਪਰ ਇਹਨਾਂ ਨੇ ਪੋਸਟਾਂ ਦਿੱਤੀਆਂ ਹੋਈਆਂ, ਇੰਗਲਿਸ਼, ਫਿਜ਼ਿਕਸ, ਮੈਥ ਜਿਹੜੇ ਹੈਗੇ, chemistry, social science, science, Hindi, Punjabi, ਸਾਰੀਆਂ ਹੀ ਪੋਸਟਾਂ ਜਿਹੜੀਆਂ ਉਹ ਦਿੱਤੀਆਂ ਹੋਈਆਂ। ਜਿਹੜੇ ਮੇਰੇ ਦੋਸਤ ਮਿੱਤਰ ਭੈਣ ਭਰਾ ਆਰਮੀ ਪਬਲਿਕ ਸਕੂਲਾਂ ਦੇ ਵਿੱਚ ਜਾਣਾ ਚਾਹੁੰਦੇ ਆ, ਉਹ ਕਿਰਪਾ ਕਰਕੇ ਜ਼ਰੂਰ ਅਪਲਾਈ ਕਰਨ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝੇ ਕਰੋ। ਸੋ ਮਿਲਦੇ ਆ ਕਿਸੇ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਧੰਨਵਾਦ।